ਅਮਰੀ ਉਰਫ ਲੈਂਬਰ, ਇਹ ਵਿਅਕਤੀ ਸਾਨੂੰ ਚਾਰ ਕਤਲਾਂ 'ਚ ਲੋੜੀਂਦਾ ਸੀਗਾ। ਕੱਲ ਅੰਮ੍ਰਿਤਸਰ ਪੁਲਿਸ ਵੱਲੋਂ ਇਹਨੂੰ ਗ੍ਰਿਫਤਾਰ ਕੀਤਾ ਗਿਆ ਸੀ ਕੱਲ ਰਾਤ ਸ਼ਾਮ ਨੂੰ। ਪੁੱਛਗਿੱਛ ਇਹਨੇ ਦੱਸਿਆ ਸੀ ਕਿ ਇਹਨੇ ਦੋ ਕਿਲੋ ਹੈਰੋਇਨ ਇੱਥੇ ਲੁਕੋਈ ਹੋਈ ਹੈ ਜੀ। ਸਵੇਰੇ ਤਕਰੀਬਨ ਸਾਢੇ ਅੱਠ ਨੌ ਵਜੇ ਦੇ ਕਰੀਬ ਪੁਲਿਸ ਪਾਰਟੀ ਜਦ ਇਹਨੂੰ ਇੱਥੇ ਹੈਰੋਇਨ ਦੀ ਰਿਕਵਰੀ ਕਰਨ ਲਈ ਲੈ ਕੇ ਆਈ ਤੇ ਉੱਥੋਂ ਇਹਨੇ ਪਿਸਟਲ ਵੀ ਇੱਕ ਰੱਖਿਆ ਹੋਇਆ ਸੀਗਾ, ਉਸ ਪਿਸਟਲ ਨੂੰ ਕੱਢ ਕੇ ਇਹਨੇ ਫਾਇਰ ਕੀਤਾ। ਪੁਲਿਸ ਅਫਸਰ ਉੱਥੇ ਹੀ ਸੀਰੀਅਸਲੀ ਜ਼ਖਮੀ ਹੋ ਗਿਆ। ਇਹ ਹੱਥਕੜੀ ਦੇ ਨਾਲ ਹੀ ਇਹਨੇ ਭੱਜਣ ਦੀ ਕੋਸ਼ਿਸ਼ ਕੀਤੀ। ਜਦੋਂ ਪੁਲਿਸ ਨੇ ਫਾਇਰ ਕੀਤਾ ਤੇ ਉੱਥੇ ਇਹਦੀ ਮੌਤ ਹੋ ਗਈ। ਇਹ ਅੰਮ੍ਰਿਤਪਾਲ ਉਰਫ ਅਮਰੀ ਉਰਫ ਲੈਂਬਰ, ਇਹ ਵਿਅਕਤੀ ਸਾਨੂੰ ਚਾਰ ਕਤਲਾਂ 'ਚ ਲੋੜੀਂਦਾ ਸੀਗਾ ਔਰ ਇੱਕ ਕੇਸ 'ਚ ਜਿਹਦੇ 'ਚ ਦੋ ਬੰਦਿਆਂ ਨੂੰ ਗੋਲੀਆਂ ਨਾਲ ਸੀਰੀਅਸਲੀ ਜ਼ਖਮੀ ਕੀਤਾ ਸੀਗਾ, ਉਹਨਾਂ ਕੇਸਿਸ 'ਚ ਇਹ ਲੋੜੀਂਦਾ ਸੀ। ਕੱਲ ਅੰਮ੍ਰਿਤਸਰ ਪੁਲਿਸ ਵੱਲੋਂ ਇਹਨੂੰ ਗ੍ਰਿਫਤਾਰ ਕੀਤਾ ਗਿਆ ਸੀ ਕੱਲ ਰਾਤ ਸ਼ਾਮ ਨੂੰ ਔਰ ਪੁੱਛਗਿੱਛ ਇਹਨੇ ਦੱਸਿਆ ਸੀ ਕਿ ਇਹਨੇ ਦੋ ਕਿਲੋ ਹੈਰੋਇਨ ਇੱਥੇ ਲੁਕੋਈ ਹੋਈ ਹੈ ਜੀ ਜਿਸ ਜਗ੍ਹਾ ਤੇ। ਸਵੇਰੇ ਤਕਰੀਬਨ ਸਾਢੇ ਅੱਠ ਨੌ ਵਜੇ ਦੇ ਕਰੀਬ ਪੁਲਿਸ ਪਾਰਟੀ ਜਦ ਇਹਨੂੰ ਇੱਥੇ ਹੈਰੋਇਨ ਦੀ ਰਿਕਵਰੀ ਕਰਨ ਲਈ ਲੈ ਕੇ ਆਈ ਤੇ ਉੱਥੋਂ ਇਹਨੇ ਪਿਸਟਲ ਵੀ ਇੱਕ ਰੱਖਿਆ ਹੋਇਆ ਸੀਗਾ, ਉਸ ਪਿਸਟਲ ਨੂੰ ਕੱਢ ਕੇ ਇਹਨੇ ਫਾਇਰ ਕੀਤਾ। ਸਾਡਾ ਇੱਕ ਪੁਲਿਸ ਅਫਸਰ ਉੱਥੇ ਹੀ ਸੀਰੀਅਸਲੀ ਜ਼ਖਮੀ ਹੋ ਗਿਆ। ਇਹ ਹੱਥਕੜੀ ਦੇ ਨਾਲ ਹੀ ਇਹਨੇ ਭੱਜਣ ਦੀ ਕੋਸ਼ਿਸ਼ ਕੀਤੀ। ਫਿਰ ਸੈਲਫ ਡਿਫੈਂਸ ਜਦੋਂ ਪੁਲਿਸ ਨੇ ਫਾਇਰ ਕੀਤਾ ਤੇ ਉੱਥੇ ਇਹਦੀ ਮੌਤ ਹੋ ਗਈ ਔਰ ਇੱਕ ਸਾਡਾ ਪੁਲਿਸ ਅਫਸਰ ਸੀਰੀਅਸਲੀ ਜ਼ਖਮੀ ਹੋਇਆ ਆ ਔਰ ਇੱਕ ਲੱਕਲੀ ਬਚ ਗਿਆ। ਉਹਦੀ ਪੱਗ ਚੋਂ ਬੁਲਟ ਇੱਥੋਂ ਐਂਟਰ ਕਰਕੇ ਤੇ ਪਿੱਛੋਂ ਕ੍ਰਾਸ ਕੀਤੀ ਆ ਔਰ ਉਹ ਬਚਾਅ ਹੋ ਗਿਆ ਜੀ ਉਹਦਾ। ਸੋ ਦੋ ਕਿਲੋ ਹੈਰੋਇਨ, ਇੱਕ ਨੌਂ ਐਮ ਐਮ ਦਾ ਇੰਪੋਰਟਡ ਪਿਸਟਲ, ਤੀਹ ਬੋਰ ਦੇ ਰੌਂਦ, ਨੌਂ ਐਮ ਐਮ ਦੇ ਰੌਂਦ ਤੇ ਖੋਲ ਇਹ ਉੱਥੋਂ ਬਰਾਮਦ ਹੋਇਆ ਜੀ।
ਕਿੰਨੇ ਰਾਉਂਡ ਜਿਹੜੇ ਬਰਾਮਦ ਹੋਏ?
ਉਹ ਹੁਣ ਸਾਰਾ ਅਸੀਂ ਸਰਚ ਵੀ ਕਰ ਰਹੇ ਹਾਂ ਜੀ ਉੱਥੇ ਸਾਰਾ ਕੁਝ ਵੀ।
ਸਰ, ਇਸਦੇ ਕੋਈ ਹੋਰ ਸਾਥੀਆਂ ਦੇ ਵੀ ਬਾਰੇ ਪਤਾ ਲੱਗਿਆ ਕੋਈ ਹੈ?
ਹਾਂਜੀ, ਇਹਦੇ ਇਹ ਜਿਹੜੇ ਸਾਡੇ ਜੰਡਿਆਲੇ 'ਚ ਮਰਡਰ ਹੋਏ ਸੀਗੇ, ਇਹ ਇਨੀਸ਼ੀਅਲੀ ਜਿਹੜੇ ਸ਼ੂਟਰ ਸੀ ਉਹਨਾਂ ਚੋਂ ਤਿੰਨ ਪਹਿਲੋਂ ਫੜੇ ਜਾ ਚੁੱਕੇ ਆ, ਇੱਕ ਨੂੰ ਅਸੀਂ ਗੋਆ ਤੋਂ ਫੜ ਕੇ ਲਿਆਏ ਸੀਗੇ ਔਰ ਇਹ ਜੋ ਹੈਪੀ ਨਾਂ ਦਾ ਕ੍ਰਿਮੀਨਲ ਆ, ਨੋਟੋਰੀਅਸ ਕ੍ਰਿਮੀਨਲ ਆ, ਇਹ ਸਾਰੇ ਉਹਦੇ ਗੈਂਗ ਨਾਲ ਐਸੋਸੀਏਟ ਸੀਗੇ ਤੇ ਇਹ ਉਹਦਾ ਮੇਨ ਸ਼ੂਟਰ ਸੀਗਾ ਜਿਹਨੂੰ ਇਹਨੂੰ ਇਹ ਅੱਜ ਹੋਇਆ ਜੀ।
ਇਹ ਸਰ ਹੈਪੀ ਜੱਟ ਗੈਂਗ ਨੂੰ ਲੈ ਕੇ ਜਿਹੜੇ ਉਹ- ਉਹਦੇ ਨਾਲ ਸਰ ਕਤਲ ਤੋਂ ਇਲਾਵਾ ਹੋਰ ਕੋਈ ਨਸ਼ੇ ਦੇ ਮਾਮਲੇ ਵੀ ਹੈਗੇ ਇਹਦੇ ਵਿੱਚ?
ਹਾਂਜੀ ਹਾਂਜੀ ਹਾਂਜੀ। ਨਸ਼ੇ ਦੇ ਮਾਮਲੇ ਵੀ ਹੁਣ ਸਾਰਾ ਇਹਦੀ ਜਿਹੜੀ ਸ਼ਮੂਲੀਅਤ ਆ, ਜਿਹਦਾ ਇਹ ਅੱਜ ਪੁਲਿਸ ਨੇ ਸੈਲਫ ਡਿਫੈਂਸ 'ਚ ਇਹਨਾਂ ਨੂੰ ਜਿਹੜਾ ਇਹ ਮਾਰਿਆ ਗਿਆ ਆ, ਇਹਦੇ ਤੇ ਤਾਂ ਚਾਰ ਕਤਲ ਦੇ ਸੀਗੇ ਕੇਸ, ਚਾਰ ਬੰਦਿਆਂ ਦੀ ਡੈਥ ਹੋਈ ਸੀ ਜਿਨ੍ਹਾਂ ਨੂੰ ਕਤਲ ਕੀਤਾ ਗਿਆ ਸੀਗਾ, ਔਰ ਇੱਕ ਤਿੰਨ ਸੌ ਸੱਤ ਦਾ ਜਿਹਦੇ 'ਚ ਉਹ ਜ਼ਖਮੀ ਸੀਗੇ ਜੀ।
ਸਰ, ਇਹ ਕਿੱਥੋਂ ਦਾ ਰਹਿਣ ਵਾਲਾ?
ਸਰ, ਰਹਿਣ ਵਾਲਾ ਕਿੱਥੋਂ ਦਾ ਤੇ ਉਮਰ ਕਿੰਨੀ ਹੈ?
ਇਹ ਭਗ ਭਗਵਾਂ ਪਿੰਡ ਇੱਥੇ ਹੀ ਪੈ ਜਾਂਦਾ ਜੀ ਜੰਡਿਆਲੇ 'ਚ, ਤੇ ਤਕਰੀਬਨ ਬਾਈ ਤੇਈ ਸਾਲ ਦੀ ਇਹਦੀ ਉਮਰ ਆ ਜੀ।
ਕੱਲ ਜਿਹੜਾ ਹੈਗਾ ਕੇਸ ਕੇਸ 'ਚ ਗ੍ਰਿਫਤਾਰ ਕੀਤਾ ਗਿਆ ਸੀਗਾ
ਸਰ, ਹੋਰ ਬੰਦਿਆਂ ਦੀ ਹੁਣ ਅਰੈਸਟ ਹੋਣ ਦੀ ਸੰਭਾਵਨਾ?
ਕਤਲ ਕੇਸ 'ਚ ਜੀ ਕੱਲ,
ਕਤਲ ਕੇਸ।
ਸਰ, ਹੋਰ ਗ੍ਰਿਫਤਾਰੀਆਂ ਜਲਦੀ ਹੋਣ ਦੀ ਸੰਭਾਵਨਾ ਜੀ?
ਹਾਂ ਕਤਲ ਕੇਸ। ਹਾਂਜੀ ਹਾਂਜੀ, ਅਸੀਂ ਇਹਨਾਂ ਬਿਲਕੁਲ ਹੋਰ ਵੀ ਜਿਹੜੇ ਇਹਦੇ ਰਹਿੰਦੇ ਸਾਥੀ ਅਸੀਂ ਉਹਨਾਂ ਨੂੰ ਵੀ ਅਰੈਸਟ ਕਰਾਂਗੇ ਜੀ ਸਰ।
ਸਰ, ਰਾਈਵਲ ਗੈਂਗ ਕੋਈ ਇਹਨਾਂ ਦੇ ਪਿੱਛੇ ਹੈਗਾ, ਚਾਹੇ ਉਹ ਲਾਰੈਂਸ ਬਿਸ਼ਨੋਈ ਹੋਏ, ਚਾਹੇ ਉਹ ਜੱਗੂ ਭਗਵਾਨਪੁਰੀਆ, ਕੋਈ ਇਹਨਾਂ ਦੇ ਨਾਲ ਸੰਬੰਧਿਤ ਹੈਗੇ ਨੇ?
ਨਹੀਂ ਨਹੀਂ, ਮੈਂ ਮੈਂ ਦੇਖੋ ਹਲੇ ਤਾਂ ਅਸੀਂ ਇਹਨੂੰ ਕੱਲ ਅਰੈਸਟ ਕੀਤਾ ਸੀ, ਇਹਦੇ ਹੋਰ ਵੀ ਸਾਥੀ ਅਸੀਂ ਫੜੇ ਆ ਪਿਛਲੇ ਦਿਨਾਂ 'ਚ, ਕੁਝ ਬਾਹਰ ਭੱਜਣ ਦੀ ਫਰਾਕ 'ਚ ਸੀਗੇ, ਅਸੀਂ ਏਅਰਪੋਰਟ ਤੋਂ ਵੀ ਉਹਨਾਂ ਨੂੰ ਅਰੈਸਟ ਕੀਤਾ ਆ। ਇਹ ਹੁਣ amritsar ਏਅਰਪੋਰਟ ਤੋਂ ਵੀ ਅਰੈਸਟ ਹੋਏ ਆ। ਇਹਦੇ ਕੋਈ ਸਾਥੀ ਕੱਥੂ ਨੰਗਲ ਦੇ ਵਿੱਚ ਪੰਦਰਾਂ ਕਿਲੋ ਹੈਰੋਇਨ ਦਾ ਪਰਚਾ ਹੋਇਆ ਸੀ, ਉਹਦੇ 'ਚ ਇਨਵੋਲਵ ਸੀਗੇ, ਉਹਨਾਂ 'ਚ ਉਹਨਾਂ ਦੀ ਅਰੈਸਟ ਹੋਈ ਆ। ਸੋ ਇਹ ਆਨਗੋਇੰਗ ਪ੍ਰੋਸੈਸ ਹੈ ਇਨਵੈਸਟੀਗੇਸ਼ਨ ਦਾ, ਜਿੱਦਾਂ ਜਿੱਦਾਂ ਵੀ ਹੋਊਗਾ ਅਸੀਂ ਤੁਹਾਨੂੰ ਕਲੀਅਰ।
ਕਿਸ ਗੈਂਗ ਨਾਲ ਸੰਬੰਧ ਰੱਖਦਾ ਸੀ ਜੀ ਇਹ?
ਇਹ ਹੈਪੀ ਹੈਪੀ ਜੱਟ, ਹੈਪੀ ਇੱਥੋਂ ਦਾ ਜੰਡਿਆਲੇ ਦਾ ਹੀ ਇੱਕ ਨੋਟੋਰੀਅਸ ਕ੍ਰਿਮੀਨਲ ਆ, ਉਸ ਗੈਂਗ ਨਾਲ ਸੰਬੰਧਿਤ।
ਸਰ, ਤੁਹਾਡੇ ਮੁਲਾਜ਼ਮ ਵੀ ਇੱਕ ਜਿਹੜਾ ਜ਼ਖਮੀ ਹੋਇਆ ਹੈ, ਤੁਸੀਂ ਕਹਿ ਰਹੇ ਹੋ ਉਹਨੂੰ ਗੋਲੀ ਲੱਗੀ ਹੈ, ਉਸ ਦੇ ਪਰਿਵਾਰ ਨੂੰ ਕੁਝ ਕਹਿਣਾ ਚਾਹੁੰਦੇ ਹੋ? ਤੁਹਾਨੂੰ ਪੂਰਾ ਵਰਲਡ ਸੁਣ ਰਿਹਾ, ਪੂਰਾ ਇੰਡੀਆ ਸੁਣ ਰਿਹਾ, ਪੂਰਾ ਪੰਜਾਬ ਸੁਣ ਰਿਹਾ, ਤੁਸੀਂ ਉਹਦੇ ਨਾਲ ਖੜੇ ਹੋ?
ਨਹੀਂ, ਬਿਲਕੁਲ ਜੀ, ਸਾਨੂੰ ਸਾਨੂੰ ਬਿਲਕੁਲ ਸਾਨੂੰ ਪੰਜਾਬ ਪੁਲਿਸ ਤੇ ਮਾਣ ਆ, ਸਾਡੇ ਸਾਥੀਆਂ ਤੇ ਮਾਣ ਆ ਜਿਹੜੇ ਮਿਹਨਤ ਨਾਲ ਕੰਮ ਕਰ ਰਹੇ ਆ।
ਪੰਜਾਬ ਪੁਲਿਸ ਉਹਨਾਂ ਨਾਲ ਖੜੀ ਹੈ?
ਅਸੀਂ ਆਪਦੇ ਸਾਥੀਆਂ ਨਾਲ ਹਮੇਸ਼ਾ ਖੜੇ ਆ ਔਰ ਕੋਈ ਇਹਦੇ 'ਚ ਤਾਂ ਕੋਈ ਦੋ ਰਾਏ ਜਾਂ ਕਹਿਣ ਵਾਲੀ ਗੱਲ ਹੀ ਨਹੀਂ ਹੈ ਜੀ।